ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਹੈਗੀ ਹੈ ਜੀ 2 ਤਰੀਕ ਤੇ ਨਿਸ਼ੂ ਤਾਂ ਚਲੀ ਗਈ ਹੈ ਵਾਪਸ ਯੂਕੇ ਤੇ ਹਨੀ ਦੇ ਵੀ ਹੁਣ ਥੋੜ੍ਹੀਆਂ ਛੁੱਟੀਆਂ ਰਹਿ ਗਈਆਂ ਨੇ, ਫਿਰ ਸਾਡੇ ਘਰ 'ਚੋਂ ਬਿਲਕੁਲ ਹੀ ਰੌਣਕ ਚਲੀ ਜਾਣੀ ਹੈ। ਤੇ ਹੁਣ ਤਾਂ ਚਲੋ ਫਿਰ ਵੀ ਰਹਿੰਦਾ ਸਾਡੇ ਕੋਲ, ਦਿਲ ਲੱਗਿਆ ਰਹਿੰਦਾ ਏ। ਹਾਂਜੀ, ਦੁਪਹਿਰ ਦਾ ਟਾਈਮ ਹੈਗਾ, ਲੱਗੀ ਹੋਈ ਹਾਂ ਜੀ ਮੈਂ ਲੰਚ ਦੀ ਤਿਆਰੀ ਕਰਨ।
ਗਰਮੀ ਦਾ ਮੌਸਮ ਸਟਾਰਟ ਹੋ ਗਿਆ ਤੇ ਹੁਣ ਜ਼ਿਆਦਾਤਰ ਚਟਣੀਆਂ ਹੀ ਚੱਲਣਗੀਆਂ। ਸਬਜ਼ੀ ਹੋਵੇ ਚਾਹੇ ਦਾਲ ਹੋਵੇ, ਹਰ ਇੱਕ ਦੇ ਨਾਲ ਚਟਣੀ ਬੜੀ ਵਧੀਆ ਲੱਗਦੀ ਹੁੰਦੀ ਹੈ। ਤੇ ਮੈਂ ਚਟਣੀ ਮਿਕਸ ਜਿਹੀ ਕਰਕੇ ਬਣਾ ਰਹੀ ਹਾਂ। ਵਿੱਚ ਮੈਂ ਧਨੀਆ, ਪੁਦੀਨਾ, ਹਰਾ ਪਿਆਜ਼ ਤੇ ਵਿੱਚ ਨਾ ਅੰਗੂਰ ਪਾਏ ਹੈ, ਇੱਕ ਮੈਂ ਟਮਾਟਰ ਪਾਇਆ ਹੈ। ਬਹੁਤ ਹੀ ਟੇਸਟੀ ਚਟਣੀ ਇਹਦੀ ਲੱਗਦੀ ਹੁੰਦੀ ਹੈ। ਮੈਂ ਪਹਿਲਾਂ ਵੀ ਕਈ ਵਾਰ ਬਣਾਈ ਇੱਦਾਂ ਅੰਗੂਰ ਪਾ ਕੇ, ਤੁਸੀਂ ਦੇਖਿਓ ਬਹੁਤ ਹੀ ਟੇਸਟੀ ਚਟਣੀ ਬਣਦੀ ਹੈ। ਹਰੀਆਂ ਮਿਰਚਾਂ ਮੈਂ ਇੱਕ ਦੋ ਹੀ ਪਾਈਆਂ ਸੀ। ਦੇਖੋ ਬਣ ਗਈ ਹੈ ਜੀ ਆਪਣੀ ਚਟਣੀ, ਦੇਖਣ ਨੂੰ ਵੀ ਬਹੁਤ ਹੀ ਵਧੀਆ ਲੱਗ ਰਹੀ ਹੈ, ਖਾਣ ਨੂੰ ਵੀ ਬਹੁਤ ਟੇਸਟੀ ਬਣੀ ਹੈ। ਮੈਂ ਹੋਰ ਚੀਜ਼ ਦੱਸਣਾ ਭੁੱਲ ਗਈ ਸੀ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਇਮਲੀ ਦਾ ਪਲਪ ਵੀ ਪਾਇਆ ਏ, ਉਹਦੇ ਨਾਲ ਹੋਰ ਜ਼ਿਆਦਾ ਖੱਟੀ ਮਿੱਠੀ ਬਣ ਜਾਂਦੀ ਹੈ। ਥੋੜ੍ਹੀ ਜਿਹੀ ਮੈਂ ਵਿੱਚ ਸ਼ੱਕਰ ਪਾਈ ਸੀ।
ਅੱਜ ਮੈਂ ਬਣਾਵਾਂਗੀ ਵਾਈਟ ਚਨੇ। ਵੀ ਦੇ ਟਾਈਮ ਬਾਅਦ ਮੈਂ ਬਣਾ ਰਹੀ ਹਾਂ ਵਾਈਟ ਚਨੇ। ਤੇ ਹਨੀ ਪੁੱਤਰ ਵੀ ਉੱਠ ਖੜਿਆ ਏ ਤੇ ਉਹ ਕੱਲ੍ਹ ਦਾ ਆਪਣੀ ਗੱਡੀ ਨੂੰ ਲੱਗਿਆ ਹੈ ਸਵਾਰਨ, ਪਤਾ ਨਹੀਂ ਕੀ ਗੱਡੀ ਦਾ ਕਰੀ ਜਾਂਦਾ ਏ। ਹੁਣ ਫੇਰ ਨੀਚੇ ਚਲਾ ਗਿਆ ਏ ਗੱਡੀ ਦੇ ਕੋਲ, ਗੱਡੀ ਨੂੰ ਪਤਾ ਨਹੀਂ ਕੀ ਸਵਾਰੀ ਜਾਂਦਾ ਏ। ਮੈਂ ਵਾਈਟ ਚਨੇ ਬਣਾਉਣ। ਇੱਧਰ ਮੇਰਾ ਤੜਕਾ ਵੀ ਤਿਆਰ ਹੋ ਗਿਆ, ਥੋੜ੍ਹਾ ਜ਼ਿਆਦਾ ਹੀ ਬਰਾਊਨ ਹੋ ਗਿਆ ਏ। ਛੇਤੀ ਛੇਤੀ ਟਮਾਟਰ ਪਾ ਦੇਵਾਂ ਪਹਿਲਾਂ, ਤੜਕਾ ਨਹੀਂ ਸੜੂਗਾ। ਫੇਰ ਪਾਵਾਂਗੀ ਇਹਦੇ ਵਿੱਚ ਨਮਕ ਵਗੈਰਾ। ਹਰੀਆਂ ਮਿਰਚਾਂ ਮੈਂ ਪਹਿਲਾਂ ਹੀ ਕੁੱਟ ਕੇ ਪਾ ਦਿੱਤੀਆਂ ਇਹਦੇ ਵਿੱਚ ਹੀ ਟਮਾਟਰਾਂ ਦੇ। ਬੈਲ ਵੱਜੀ ਆ, ਬਲਿੰਕਿਟ ਵਾਲਾ ਆਇਆ ਹੋਣਾ। ਮੇਰੇ ਕੋਲ ਨਮਕ ਜਿਹੜਾ ਹੈਗਾ ਏ ਮੇਰੇ ਕੋਲ ਖਤਮ ਹੋ ਗਿਆ ਸੀ ਤੇ ਮੈਂ ਨਮਕ ਮੰਗਾਇਆ ਏ। ਇਹ ਮੈਂ ਮੰਗਾਇਆ ਜੀ ਪਿੰਕ ਸਾਲਟ ਤੇ ਹੈਗਾ ਸੇਂਧਾ ਨਮਕ ਥੋੜ੍ਹਾ ਜਿਹਾ ਮੰਗਵਾਇਆ। ਕਦੇ ਕਦਾਈ ਵਿੱਚ ਇਹ ਵੀ ਮਿਕਸ ਕਰਕੇ ਮੈਂ ਪਾ ਦਿੰਦੀ ਹੁੰਦੀ ਹਾਂ। ਹਾਂ, ਨਮਕ ਹੈ ਨਹੀਂ ਸੀ ਤੇ ਮੈਂ ਤੜਕਾ ਵੈਸੇ ਤਿਆਰ ਕਰ ਲਿਆ ਸੀ। ਮੈਂ ਕਿਹਾ 10 ਮਿੰਟ ਲੱਗਦੇ ਆ ਸਿਰਫ ਆਉਣ ਨੂੰ ਉੱਥੋਂ ਬਲਿੰਕਿਟ ਤੋਂ ਸਮਾਨ। ਤੇ ਹੁਣ ਮੈਂ ਪਾਉਂਦੀ ਹਾਂ ਜੀ ਨਮਕ ਮਿਰਚ।
ਆਲੂ ਮੈਂ ਕੱਟੇ ਹੀ ਨਹੀਂ ਸੀ, ਦੋ ਕੁ ਆਲੂ ਵੀ ਲੈ ਲਵਾਂ, ਕਿਉਂਕਿ ਮੈਨੂੰ ਤਾਂ ਚਨੇ ਵਗੈਰਾ ਜੇ ਬਲੈਕ ਚਨੇ ਵੀ ਹੁੰਦੇ ਆ, ਮੈਨੂੰ ਆਲੂ ਵਧੀਆ ਲੱਗਦੇ ਹੁੰਦੇ ਆ ਵਿੱਚ ਪਾਏ ਹੋਏ, ਤੇ ਵਾਈਟ ਚਨੇ ਦੇ ਵਿੱਚ ਤਾਂ ਲੱਗਦੇ ਹੀ ਹੁੰਦੇ ਆ ਵਧੀਆ। ਜਦ ਤੱਕ ਮੇਰਾ ਤੜਕਾ ਤਿਆਰ ਹੁੰਦਾ ਏ, ਮੈਂ ਲੱਗਦੀ ਹਾਂ ਜੀ ਆਲੂ ਛਿੱਲਣ। ਲਓ ਜੀ, ਹੁਣ ਮੈਂ ਪਾਵਾਂਗੀ ਪਾਣੀ ਇਹਦੇ ਵਿੱਚ ਲੋੜ ਮੁਤਾਬਕ।
ਲਓ ਜੀ, ਚਨੇ ਆਪਣੇ ਬਣ ਗਏ ਨੇ, ਵਾਈਟ ਚਨੇ, ਤੇ ਵਧੀਆ ਰਿੱਝੇ ਹੈ। ਤੇ ਹੁਣ ਮੇਰੇ ਇੱਧਰ ਰੱਖੇ ਹੋਏ ਨੇ ਰਾਈਸ ਬਣਾਉਣ ਵਾਸਤੇ, ਸਿੰਪਲ ਰਾਈਸ ਬਣਾਵਾਂਗੀ ਨਾਲ। ਇਹ ਬਣ ਰਹੇ ਨੇ ਰਾਈਸ।
ਸਾਹਿਬ ਨੇ ਆਪਣੀ ਜਾੜ ਦਾ ਕੰਮ ਕਰਵਾਇਆ ਏ ਤੇ ਇਸ ਕਰਕੇ ਨਾ ਫਿਰ ਉਹਨਾਂ ਤੋਂ ਰੋਟੀ ਨਹੀਂ ਖਾਧੀ ਜਾਣੀ ਸੀ। ਮੈਂ ਨਾ ਫਿਰ ਰਾਈਸ ਬਣਾਏ ਆ, ਥੋੜ੍ਹੇ ਜਿਹੇ ਜ਼ਿਆਦਾ ਨਰਮ ਰੱਖ ਕੇ ਮੈਂ ਰਾਈਸ ਬਣਾ ਦਿੱਤੇ ਆ। ਤੇ ਕਹਿੰਦੇ ਚਲੋ ਮੈਂ ਰਾਈਸ ਹੀ ਖਾ ਲੂੰਗਾ ਅੱਜ, ਮੈਂ ਫਿਰ ਰੋਟੀ ਨਹੀਂ ਬਣਾਈ ਹੈਗੀ ਉਹਨਾਂ ਵਾਸਤੇ। ਲਓ ਜੀ, ਮੈਂ ਡਾਕਟਰ ਸਾਹਿਬ ਵਾਸਤੇ ਰਾਈਸ ਤੇ ਚਨੇ ਦੀ ਸਬਜ਼ੀ ਤਿਆਰ ਕਰ ਦਿੱਤੀ ਹੈ। ਪਿਆਜ਼ ਮੈਂ ਕੱਟ ਤਾਂ ਦਿੱਤੇ ਆ, ਪਤਾ ਨਹੀਂ ਖਾਧੇ ਜਾਣੇ ਆ ਕਿ ਨਹੀਂ। ਆ ਜਾਓ ਬਈ, ਰੋਟੀ ਖਾ ਲਓ। ਡਾਕਟਰ ਸਾਹਿਬ ਕਹਿੰਦੇ ਪਿਆਜ਼ ਨਹੀਂ ਖਾਧਾ ਜਾਣਾ, ਮੈਂ ਪਿਆਜ਼ ਚੱਕ ਲਿਆ। ਆ ਲਓ। ਠੀਕ ਹੈ, ਸਖਤ ਜੇ ਤਾਂ ਨਹੀਂ ਹੈਗੇ ਚਾਵਲ। ਮੈਂ ਵੈਸੇ ਨਰਮ ਜਿਹੇ, ਵੱਧ ਪਾਣੀ ਪਾ ਕੇ ਨਾ ਮੈਂ ਨਰਮ ਜਿਹੇ ਹੀ ਬਣਾਏ ਸੀਗੇ। Hello, good evening. ਹਾਂਜੀ, ਸ਼ਾਮ ਦੇ ਟਾਈਮ ਮੈਂ ਲੱਗੀ ਹੋਈ ਹਾਂ ਜੀ ਗ੍ਰੀਨ ਟੀ ਬਣਾਉਣ। ਅੱਜ ਮੈਂ ਰੋਜ਼ ਰੋਜ਼ ਗ੍ਰੀਨ ਟੀ ਬਣਾ ਰਹੀ ਹਾਂ। ਇਹ ਬਣ ਰਹੀ ਹੈ ਜੀ ਮੇਰੀ ਗ੍ਰੀਨ ਟੀ। ਆਹ ਵਾਲੀ ਹੈ ਪਾਨ ਰੋਜ਼ ਗ੍ਰੀਨ ਟੀ। ਇਹ ਮੈਨੂੰ ਚਾਰ ਫਲੇਵਰ ਦੀ ਗ੍ਰੀਨ ਟੀ ਹੈਗੀ ਹੈ ਜਿਹੜੀ ਬੇਟੀ ਨੇ ਦਿੱਤੀ ਸੀ, ਪ੍ਰੀਤੀ ਨੇ। ਟੇਸਟੀ ਲੱਗੀਆਂ ਵੈਸੇ ਇਹ ਵੀ। ਤੇ ਸਵੇਰੇ ਮੈਂ ਇਹ ਦੁੱਧ ਵਾਲੀ ਬਣਾ ਕੇ ਪੀਤੀ ਸੀ, ਆਹ ਵਾਲੀ ਪਾਨ ਰੋਜ਼ ਗ੍ਰੀਨ ਟੀ। ਹੁਣ ਮੈਂ ਇੱਦਾਂ ਹੀ ਬਣਾ ਕੇ ਦੇਖਦੀ ਹਾਂ ਟੇਸਟ ਇਹਦਾ। ਲਓ ਜੀ, ਆਪਣੀ ਗ੍ਰੀਨ ਟੀ ਹੋ ਗਈ ਤਿਆਰ। ਚਲੋ ਜੀ, ਪੀ ਕੇ ਦੇਖਦੀ ਹਾਂ ਮੈਂ ਕਿੱਦਾਂ ਦਾ ਟੇਸਟ ਹੈ ਇਹਦਾ।
ਬਹੁਤ ਟੇਸਟੀ ਹੈ, ਬਹੁਤ ਅੱਛਾ ਟੇਸਟ ਹੈ ਇਹਦਾ।
ਹਾਂਜੀ, ਇਹ ਡਾਕਟਰ ਸਾਹਿਬ ਲੈ ਕੇ ਆਏ ਨੇ ਜਿਹੜੇ ਕਲੀਨਿਕ ਸਾਡੀਆਂ ਸਬਜ਼ੀਆਂ ਬੀਜੀਆਂ ਨੇ। ਪਹਿਲੀ ਬੰਦ ਗੋਭੀ ਕਲੀਨਿਕ ਦੀ ਤੇ ਕਾਫੀ ਵੱਡਾ ਫੁੱਲ ਹੈਗਾ। ਹੁਣ ਦੇਖਦੇ ਹਾਂ, ਕੱਲ੍ਹ ਨੂੰ ਬਣਾਵਾਂਗੀ ਇਹ ਸਬਜ਼ੀ ਮੈਂ ਮਟਰ ਵਗੈਰਾ ਪਾ ਕੇ। ਚਲੋ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਪ੍ਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।